ਚੋਰ ਪਰਿਵਾਰਾਂ ਵਾਲੇ ਵੀ ਹੁੰਦੇ ਆ, ਇਹ ਖਬਰ ਤੋਂ ਪਤਾ ਲੱਗ ਜੂਗਾ ਵੀ ਚੋਰ ਆਪਦੇ ਨਾਲ ਪਰਿਵਾਰ ਵੀ ਲੈ ਕੇ ਜਾ ਸਕਦੇ ਆ ਚੋਰੀ ਕਰਨ ਵਾਸਤੇ। ਚੋਰ ਆਪਦੇ ਨਾਲ ਕੁੱਤਾ ਵੀ ਲੈ ਕੇ ਜਾ ਸਕਦੇ ਆ, ਜਿਹੜਾ ਕੁੱਤਾ ਹਮੇਸ਼ਾ ਚੋਰ ਦਾ ਦੁਸ਼ਮਣ ਹੁੰਦਾ, ਉਹਨੂੰ ਵੀ ਨਾਲ ਲੈ ਜਾਂਦੇ ਆ, ਨਾਲ ਬੱਚਾ ਵੀ ਲੈ ਜਾਂਦੇ ਆ। ਲਓ ਜੀ ਦਫ਼ਤਰ ਨੂੰ ਚੱਲੇ ਆ, ਦਫ਼ਤਰ 'ਤੇ ਉੱਥੇ ਜਾ ਕੇ ਕੰਮਕਾਜ ਕਰਨਾ ਤੇ ਨਾਲ ਲੈ ਜਾਈਏ ਪਰਿਵਾਰ ਨੂੰ, ਮੁੜ ਕੇ ਕੰਮ ਕੁੰਮ ਨਿਬੇੜ ਕੇ ਟਾਈਮ ਸਿਰ ਆ ਜਾਂਗੇ। ਤੇ ਐਵੇਂ ਹੀ ਲੇਡੀ ਸੀਗੀ, ਆਪਦਾ ਕੰਮ ਕੁੰਮ ਕਰਨ ਗਈ ਸੀ ਚੋਰੀ ਦਾ, ਤੇ ਨਾਲ ਜਵਾਕ ਵੀ ਲੈ ਗਈ, ਨਾਲ ਕੁੱਤਾ ਵੀ ਲੈ ਗਈ। ਨਾਲ ਜਵਾਕ ਨਾਲ ਕੁੱਤਾ ਲਿਜਾ ਕੇ ਕਰਨਾ ਕੀ ਚਾਹੁੰਦੀ ਸੀ, ਉਦੋਂ ਵੱਡੀ ਕਾਰਵਾਈ ਪੈ ਗਈ। ਕੀ ਕਾਰਵਾਈ ਪਈ ਹੈ ਜੀ?
USA ਕਿਸੇ ਵੀ ਤਰ੍ਹਾਂ ਦੇ ਟਰੱਕ ਪਰਮਿਟਸ ਲਈ GST truck permits ਨੂੰ ਕੰਟੈਕਟ ਕਰੋ 559-389-7772। ਹੁਣ ਆਪਾਂ ਖਬਰ ਤੇ ਸਾਂਝ ਪਾ ਲੈਂਦੇ ਹਾਂ। ਹਾਂਜੀ ਬਰਾੜ ਸਾਹਿਬ, ਪਹਿਲੀ ਗੱਲ ਤੇ ਇਹ ਹੈ ਕਿ ਇਹ ਖਬਰ ਹੈਰਾਨ ਵੀ ਕਰਦੀ ਹੈ, ਭੈਭੀਤ ਵੀ ਕਰਦੀ ਹੈ। ਇਹ ਖਬਰ ਐਸੀ ਹੈ ਕਿ ਇਹ ਮੈਂ ਕਹਿਣ ਲੱਗਿਆ ਸੀਗਾ ਕਿ ਇੱਕ ਲੇਡੀ, ਪਰ ਇਹ ਲੇਡੀ ਨਹੀਂ ਹੈਗੀ, ਇਹਨੂੰ ਇੱਕ ਲੜਕੀ, ਇੱਕ ਜਵਾਕੜੀ ਕਿਹਾ ਜਾਵੇ ਮੱਚ ਬੈਟਰ ਹੋਊਗਾ। ਉਸ ਲੜਕੀ ਦੀ ਉਮਰ 19-20 ਸਾਲ ਦੱਸੀ ਜਾ ਰਹੀ ਹੈ, ਜਿਹਦੇ ਕੋਲ ਇੱਕ 2 ਸਾਲ ਦਾ ਬੱਚਾ ਵੀ। ਸੋ ਇਹਦੇ ਬਾਰੇ ਲਾਸ ਐਂਜਲਸ ਤੋਂ ਬਰਾੜ ਸਾਹਿਬ ਇਹ ਖਬਰ ਆ ਰਹੀ ਹੈ ਕਿ 2 ਸਾਲ ਦੇ ਬੱਚੇ ਨੂੰ ਇਹਨੇ ਉੱਥੇ ਹੀ ਛੱਡ ਦਿੱਤਾ ਜਿੱਥੇ ਇੱਕ ਕਾਰ ਚੋਰੀ ਕਰਨ ਦੀ ਅਟੈਂਪਟ ਕੀਤੀ ਜਾ ਰਹੀ ਸੀ ਇਹਦੇ ਵੱਲੋਂ। ਇਸ ਲੇਡੀ ਦਾ ਨਾਮ ਬਿਆੰਕਾ ਸਲਾਟਰ ਦੱਸਿਆ ਜਾ ਰਿਹਾ। ਇਹਦੇ ਵੱਲੋਂ ਬਰਾੜ ਸਾਹਿਬ ਲਾਸ ਐਂਜਲਸ ਦੇ ਹਾਈਲੈਂਡ ਪਾਰਕ ਦੇ ਵਿੱਚ ਚੋਰੀ ਕਰਨ ਦੀ ਅਟੈਂਪਟ ਕੀਤੀ ਗਈ। ਇਹ ਇਨਫੋਰਮੇਸ਼ਨ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਹ ਲੜਕੀ ਆਪਣੇ ਨਾਲ ਇੱਕ 2 ਸਾਲ ਦਾ ਬੱਚਾ ਤੇ ਨਾਲ ਇੱਕ ਡੌਗ ਲੈ ਕੇ ਉੱਥੇ ਪਹੁੰਚੀ ਹੋਈ ਸੀਗੀ। ਜਦੋਂ ਇਹਨੂੰ ਲੱਗਿਆ ਕਿ ਇਹਦੀ ਕੋਈ ਰਿਪੋਰਟ ਹੋ ਗਈ ਹੈ ਜਾਂ ਹੋ ਸਕਦਾ ਕਿ ਕੋਈ ਉੱਥੇ ਆ ਗਿਆ ਹੋਵੇ, ਤਾਂ ਇਹਦੇ ਵੱਲੋਂ ਉੱਥੋਂ ਮੌਕੇ ਤੋਂ ਭੱਜਿਆ ਜਾਂਦਾ ਹੈ। ਭੱਜਣ ਤੋਂ ਪਹਿਲਾਂ ਇਹਨੇ ਇੱਕ ਵਾਰੀ ਨਹੀਂ ਸੋਚਿਆ ਕਿ ਆਪਣਾ ਬੱਚਾ ਲੈ ਜਾਵਾਂ, ਡੌਗ ਚਲੋ ਫਿਰ ਵੀ ਮੰਨਦੇ ਹਾਂ ਕਿ ਲਾਸਟ ਪ੍ਰਾਇਓਰਟੀ ਹੋ ਸਕਦਾ, ਪਰ ਕੋਈ ਆਪਣਾ ਬੱਚਾ ਹੀ ਛੱਡ ਜਾਵੇ, ਇਹ ਬੜੀ ਹੈਰਾਨਕੁਨ ਗੱਲ ਆ। ਇਹ ਸਾਰਾ ਕੁਝ ਬਰਾੜ ਸਾਹਿਬ ਵਾਪਰ ਰਿਹਾ ਸੀਗਾ ਨਾਰਥ ਐਵਨਿਊ 52 ਦੇ ਉੱਤੇ। ਘਟਨਾ ਹੈਗੀ ਹੈ ਸੰਡੇ ਵਾਲੇ ਦਿਨ ਦੀ। ਇਹ ਜਦੋਂ ਉਸ ਕਾਰ ਦੇ ਕੋਲੋਂ ਉਹਨੂੰ ਖੋਲ੍ਹਣ ਦੇ ਵਿੱਚ ਅਸਮਰੱਥ ਰਹਿੰਦੀ ਹੈ, ਜਦੋਂ ਇਹਨੂੰ ਲੱਗਦਾ ਕਿ ਕੋਈ ਆ ਰਿਹਾ, ਅਪਰੋਚ ਕਰ ਰਿਹਾ, ਸਾਰਾ ਕੁਝ ਛੱਡ ਛਡਾ ਕੇ ਭੱਜ ਜਾਂਦੀ ਹੈ। ਇਹ ਬੱਚਾ ਉੱਥੇ ਹੀ ਛੱਡਿਆ ਜਾਂਦਾ। ਸ਼ਾਇਦ ਇਹਨੇ ਗੱਡੀ ਖੋਲ੍ਹ ਲਈ ਸੀਗੀ ਤੇ ਗੱਡੀ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਬੱਚਾ ਉਸ ਸੀਟ ਦੇ ਉੱਪਰ ਛੱਡ ਕੇ ਇਹਦੇ ਵੱਲੋਂ ਭੱਜਿਆ ਜਾਂਦਾ ਆ। ਇਸ ਮੈਟਰ ਦੇ ਵਿੱਚ ਬਰਾੜ ਸਾਹਿਬ ਬਾਅਦ ਦੇ ਵਿੱਚ ਪੁਲਿਸ ਤੱਕ ਉਹ ਇਨਫੋਰਮੇਸ਼ਨ ਪਹੁੰਚਦੀ ਹੈ। ਜਿਹੜਾ ਵੀ ਉਹ ਪਰਸਨ ਉੱਥੇ ਪਹੁੰਚਿਆ ਸੀਗਾ, ਉਹਦੇ ਵੱਲੋਂ ਦੇਖਿਆ ਜਾਂਦਾ ਕਿ ਬੱਚਾ ਆ, ਨਾਲ ਡੌਗ ਵੀ ਆ, ਡੌਗ ਬੱਚੇ ਦਾ ਨੁਕਸਾਨ ਕਰ ਸਕਦਾ। ਉਹ 911 'ਤੇ ਕਾਲ ਕਰਕੇ ਇਨਫੋਰਮੇਸ਼ਨ ਦੇ ਦਿੰਦਾ ਆ। ਉਦੋਂ ਬਾਅਦ ਇਹਨੂੰ ਦੇਖੋ ਤੁਸੀਂ ਟਰੇਸ ਕਿੱਦਾਂ ਕੀਤਾ ਗਿਆ। ਉਸ ਬੱਚੇ ਦੇ ਬਾਰੇ 2 ਦਿਨ ਤਾਂ ਇੰਤਜ਼ਾਰ ਕੀਤਾ ਗਿਆ ਕਿ ਕੋਈ ਆਏਗਾ, ਉਹਨੂੰ ਲੈਣ ਦੇ ਲਈ ਕੋਈ ਪਹੁੰਚੇਗਾ, ਪਰ ਕਿਸੇ ਦੇ ਵੱਲੋਂ ਉਸ ਬੱਚੇ ਦਾ ਕੋਈ ਸੁਰ ਪਤਾ ਨਹੀਂ ਲਿਆ ਗਿਆ। ਉਸ ਤੋਂ ਬਾਅਦ ਬਰਾੜ ਸਾਹਿਬ LAPD ਨੇ ਇਹਦਾ ਕੋਈ ਜਿਹੜਾ ਕੋਈ ਟੈਸਟ ਵਗੈਰਾ ਆ ਉਹ ਰਨ ਕਰਵਾਏ ਇਹਦੇ ਬਾਇਓਲੋਜੀਕਲ ਪੇਰੈਂਟਸ ਲੱਭਣ ਦੇ ਲਈ। ਸੋ ਬਾਅਦ ਦੇ ਵਿੱਚ ਪਤਾ ਲੱਗਿਆ ਜਿਹੜਾ ਵੀ ਰੈਕੋਰਡ ਸੀਗਾ ਉੱਥੋਂ ਕਿ ਇਹਦੇ ਬਾਇਓਲੋਜੀਕਲ ਪੇਰੈਂਟਸ ਕੌਣ ਆ। ਉਸ ਲੇਡੀ ਤੱਕ ਜਿਹੜਾ ਇਸ ਤਰੀਕੇ ਨਾਲ LAPD ਪਹੁੰਚੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਮਲਟੀਪਲ ਚਾਰਜਸ ਲਾਏ ਗਏ ਆ। ਚਾਰਜਸ ਪਬਲਿਕ ਨਹੀਂ ਕੀਤੇ ਗਏ, ਪਰ ਇੰਨਾ ਪਤਾ ਹੈ ਕਿ ਫੈਲਨੀ ਦੇ ਨਾਲ ਰਿਲੇਟਡ ਇਹ ਚਾਰਜਸ ਹੈਗੇ ਆ।
ਇਹ ਵੀ ਕਹਿ ਦਿੱਤਾ ਗਿਆ ਕਿ ਇਹ ਜਿਹੜਾ ਬੱਚਾ ਆ ਹੁਣ Department of Children and Family Services ਦੇ ਕੋਲ ਰਹੇਗਾ ਤੇ ਡੌਗ ਵੀ ਹੈ ਜਿਹੜਾ ਉਹ LA County Animal Services ਦੇ ਕੋਲ ਰਹੇਗਾ। ਇਹ ਲੜਕੀ ਫਿਲਹਾਲ ਕੋਰਟ ਦੇ ਵਿੱਚ ਇਹਦੀ ਹੀਅਰਿੰਗ ਹੋਏਗੀ, ਉਸ ਤੋਂ ਬਾਅਦ ਕੋਰਟ ਡਿਸਾਈਡ ਕਰੂਗਾ ਕਿ ਇਹਨੂੰ ਕਿਹੜੀ ਸਜ਼ਾ ਦੇਣੀ ਹੈ, ਕਿੰਨੀ ਸਜ਼ਾ ਦੇਣੀ ਹੈ।
ਬਿਲਕੁਲ ਜੀ, ਦੇਖੋ ਇਹੋ ਜਿਹੇ ਉਮਰ ਛੋਟੀ, ਬੱਚਾ ਵੀ ਹੈਗਾ ਤੇ ਕੰਮ ਵੀ ਇਹੋ ਜਿਹੇ ਕਰਨੇ। ਜਿਹੜੀ ਇਹ ਚੀਜ਼ ਕੀਤੀ ਹੈ, ਪਹਿਲਾਂ ਕਿਤੇ ਨਾ ਕਿਤੇ ਬਹੁਤ ਨਿੱਡਰ ਹੋ ਕੇ ਕੰਮਕਾਰ ਕੀਤੇ ਹੋਣੇ ਆ, ਪਹਿਲਾਂ ਫਸੇ ਵੀ ਨਹੀਂ ਹੋਣੀ ਤੇ ਇਸ ਵਾਰ ਤਾਂ ਉਹ ਲੈ ਕੇ ਗਈ ਉਹਨੇ ਵੀ ਮੈਂ ਕਿਹੜਾ ਫਸਣਾ, ਮੇਰੀ ਚਾਲ ਹੀ ਇਹੋ ਜਿਹੀ ਹੈਗੀ ਆ, ਪਤਾ ਨਹੀਂ ਕਿੰਨੀਆਂ ਕੁ ਚੋਰੀਆਂ ਕਰਤੀਆਂ ਹੋਣੀਆਂ, ਪਰ ਐਤਕੀ ਦੇਣੇ ਦਾ ਲੈਣਾ ਪੈ ਗਿਆ ਤੇ ਚਾਰਜਸ ਇਸ ਤੇ ਬੱਚੇ ਇਕੱਲੇ ਦੇ ਵੀ ਲੱਗਣਗੇ ਵੀ ਇਹ ਗੱਲਬਾਤ ਹੈਗੀ ਆ।
ਬਿਲਕੁਲ ਬੱਟ ਸਾਹਿਬ, ਉਹ ਵੱਖਰੇ ਤੌਰ ਤੇ ਲੱਗਣਗੇ ਜੀ। ਜਿਹੜੇ ਤਾਂ ਇਹ ਚੋਰੀ ਦੇ ਨਾਲ ਰਿਲੇਟਡ ਹੈਗੇ ਆ, ਹੋ ਸਕਦਾ ਕਿ ਉਹ ਬਹੁਤ ਥੋੜ੍ਹੇ ਰਹਿਣ, ਪਰ ਇਹ ਜਿਹੜੀ ਲਾਪਰਵਾਹੀ ਦੇ ਚਾਰਜਸ ਆ ਉਹ ਵੱਡੇ ਆ। ਹੋ ਸਕਦਾ ਕਿ ਬੱਚੇ ਦੀ ਕਸਟਡੀ ਵੀ ਵਾਪਸ ਇਹਨੂੰ ਨਾ ਮਿਲੇ।
ਬਿਲਕੁਲ ਜੀ, ਦੇਖੋ ਕਿਸ ਹੱਦ ਤੱਕ ਆਪਾਂ ਕਈ ਵਾਰੀ ਕਹਿ ਦਿੰਦੇ ਆ ਵੀ ਯੂਥ ਕਿੱਧਰ ਜਾ ਰਿਹਾ, ਨੌਜਵਾਨ ਕਿੱਧਰ ਜਾ ਰਹੇ, ਤੇ ਨੌਜਵਾਨ ਹੀ ਹੈ ਕੁੜੀ ਇਹ, ਹੋਰ ਕੀ ਹੈਗੀ ਹੈ।
ਬਿਲਕੁਲ ਬੱਟ ਸਾਹਿਬ, 19-20 ਸਾਲ ਉਮਰ ਆ, 2 ਸਾਲ ਦਾ ਜਵਾਕ ਵੀ ਆ। ਖੌਰੇ ਕੀ ਇਹਦੇ ਮਾਈਂਡ ਦੇ ਉੱਪਰ ਚੱਲ ਰਿਹਾ। ਇਹਦੇ ਬਾਰੇ ਕੋਰਟ ਨੂੰ ਸਜ਼ਾ ਦੇ ਕੇ ਨਾਲ ਇਹ ਵੀ ਦੱਸਣਾ ਚਾਹੀਦਾ ਕਿ ਇਹਦਾ ਸਾਈਕੈਟ੍ਰਿਕ ਟੈਸਟ ਵਗੈਰਾ ਜਿਹੜੇ ਉਹ ਵੀ ਲਏ ਜਾਣ, ਕਿਉਂਕਿ ਇੰਨੀ ਜਲਦੀ ਉਮਰ ਦੇ ਵਿੱਚ ਕਿਹੜੇ ਇਹਨੇ ਕੰਮ ਚੂਜ਼ ਕੀਤੇ, ਉਹਦਾ ਕੀ ਕਾਰਨ ਰਿਹਾ।